ਤਕੜੇ ਕਰਾ ਦਿੰਦਾ ਤੁਹਾਡੀ ਤਸੱਲੀ ਹੋ ਜੂ ਸਾਡੀ ਵੀ ਹੋ ਪਰ ਉਹਨਾਂ ਨੇ ਅਸਮਾਨਸਾ ਦਿਤਾਉਂਦੇ ਹੋਏ ਬਾफी ਚਾਹੀਏ ਇਸ ਗੱਲ ਤੋਂ ਉਹ ਕਹਿੰਦੇ ਵੀ ਜਿਸ ਤਰ੍ਹਾਂ ਸਾਡਾ ਸ਼ਡਿਊਲ ਤੈਅ ਹੋਇਆ ਦਿੱਲੀ ਤੋਂ ਅਸੀਂ ਉਹ ਤੋਂ ਇਲਾਵਾ ਦੂਸਰੀ ਜਗ੍ਹਾ ਤੇ ਜਾ ਨਹੀਂ ਸਕਦੇ ਕਈ ਵਾਰੀ ਕੋਈ ਪਰੇਮਲ ਮਉਂਦੀ ਹੈ ਤੁਹਾਡੇ ਇਲਾਕੇ ਬਾਰੇ ਮੈਨੂੰ ਪੂਰਾ ਨਹੀਂ ਪਤਾ ਹੁੰਦਾ ਤਾਂ ਮੈਨੂੰ ਜਿੱਦਾਂ ਦਾ ਸ਼ਡਿਊਲ ਤੈਅ ਕੀਤਾ ਮੈਂ ਉਸ ਤਰ੍ਹਾਂ ਹੀ ਕਰਨਾ ਤੁਸੀਂ ਜਾਓ ਉਹਨਾਂ ਲੋਕਾਂ 'ਤੇ ਭਰੋਸਾ ਲਓ ਉਹ ਤੁਹਾਡੇ ਨਾਲ ਜਿਵੇਂ ਮੇਰੇ ਲਈ ਤੁਹਾਡੀ ਲੈ ਜਿਹੜੀ ਹੈ ਉਹ ਮੈਂਨੇ ਰੱਖ ਲਈ ਹੈ ਤਾਂ ਆਸੋਈ ਤੇ ਫੈਸਲਾ ਕੀ ਹੋਇਆ ਵੀ ਤੁਸੀਂ ਜਿੰਨੇ ਪਿੰਡ ਤੋਂ ਆਏ ਹੋ ਜੇ ਭਾਜੀ ਕਿਤਾ ਤੁਸੀਂ 20 ਬੰਦੇ ਆਏ ਹੋ ਕਿਹੜੇ ਸਾਫਤਾ ਸਰਪੰਚ ਨਾਲ ਆਏ ਹੋ ਕਿਸੇ ਆਪਣੇ ਵਾਰਡ ਦੇ ਮੁਖੀ ਦੇ ਨਾਲ ਆਏ ਤਾਂ ਤੁਹਾਡੀ ਇੱਕ ਟੋਲੀ ਦਾ ਇੱਕ ਬੰਦਾ ਮਿਲ ਸਕਦਾ ਕਿਉਂਕਿ ਭੀੜ ਬਹੁਤ ਜ਼ਿਆਦਾ ਹੋ ਗਈ ਹੈ ਨਾ ਉੱਤੇ ਖੜਨ ਨੂੰ ਥਾਂ ਇੱਥੇ ਸ਼ਾਂਤਾਂ ਬੈਠੇ ਉੱਥੇ ਸ਼ਾਂਤੀ ਹੈ ਜੀ ਦਲਾਮ ਪਹਿਲੇ ਮਨੇ ਪਰ ਰੱਖੇ ਦੋ ਤਿੰਨ ਜਣੇ ਨੇ ਤੇ ਤੁਸੀਂ ਜਾ ਕੇ ਹੈਰਾਨ ਹੋਵੋਗੇ ਉੱਥੇ ਸਾਰੇ ਜਣੇ ਪਰ ਇਹ ਸੰਗਤ ਦੀ ਮਰਜ਼ੀ ਇਹ ਹੈ ਵੀ ਆਪਾਂ ਸਾਰੇ ਇੱਕ ਵਾਰੀ ਉੱਥੇ ਚੱਲਾਂਗੇ ਜਿਹੜੇ-ਜਿਹੜੇ ਬੰਦੇ ਮਿਲਣ ਆਲੇ ਨੇ ਫਾਰਮ ਸਾਡੇ ਕੋਲ ਹੈ ਉਹ ਇੱਕ ਪਾਸੇ ਆਪਾਂ ਬਹਿ ਕੇ ਵੇਟ ਕਰਾਂਗੇ ਜਦੋਂ ਵੀ ਆਪਣੇ ਘੰਟੇ ਨੂੰ ਵਾਰੀ ਆਵੇ ਦੋ ਨੂੰ ਆਵੇ ਤਿੰਨ ਨੂੰ ਆਵੇ ਤਾਂ ਆਪਾਂ ਉਹਨਾਂ ਬੰਦਿਆਂ ਨੂੰ ਅੰਦਰ ਜਾ ਕੇ ਮਿਲ ਦੀ ਆਗਿਆ ਦੇਵਾਂਗੇ ਸਾਰੇ ਇਹ ਅੱਜ ਦਾ ਪ੍ਰੋਗਰਾਮ ਸੀਗਾ ਬਾਕੀ ਮੈਨੂੰ ਤੁਹਾਡੇ ਨਾਲ ਕੱਠ ਨੂੰ ਬੈਠ ਕੇ ਇੰਨਾ ਸਕੂਨ ਮਿਲਿਆ ਮੈਨੂੰ ਲੱਗਦਾ ਸੀ ਵੀ ਸ਼ਾਇਦ ਮੇਰੇ ਪੁੱਤ ਜਾਣ ਤੋਂ ਬਾਅਦ ਮੈਨੂੰ ਲੋਕ ਕਿਤੇ ਭੁੱਲਣਾ ਜਾਣ ਪਰ ਤੁਸੀਂ ਹਲੇ ਆਪਣੇ ਦਿਲਾਂ ਦੇ ਵਿੱਚ ਵਸਾਈ ਬੈਠੇ ਹੋ ਮੈਂ ਤੁਹਾਡੇ ਨਾਲ ਵਾਦਾ ਕਰਦਾ ਬੇਸ਼ੱਕ ਆਪਾਂ ਦੇ ਹੱਥੇ ਜਰੂਰ ਆ ਪਰ ਕਮਜ਼ੋਰ ਨਹੀਂ ਆਏਗੇ ਤੁਸੀਂ ਡੱਟੇ ਰਹੋ ਮੈਨੂੰ ਕਿਸੇ ਦੀ ਲੋੜ ਨਹੀਂ ਮੈਨੂੰ ਤੁਹਾਡੀ ਲੋੜ ਹੈ ਤੁਹਾਡਾ ਸਮਰਥਨ ਮਿਲ ਗਿਆ ਆਪਾਂ ਇਹਨਾਂ ਨੂੰ ਧਾੜ ਮਾਰਾਂਗੇ ਕਿਸੇ ਗੱਲ ਦਾ ਬਹਿਉਂਦਾ ਮੰਨਿਓ ਆਪਾਂ ਡੱਟ ਕੇ ਇਲੈਕਸ਼ਨ ਲੜਾਂਗੇ ਔਰ ਜਿੱਤ ਪ੍ਰਾਪਤ ਕਰਾਂਗੇ ਤੁਹਾਡਾ ਸਾਥ ਹਰ ਵੇਲੇ ਨਾਲ ਚਾਹੀਦਾ ਪਰਮਾਤਮਾ ਕਿਉਂਕਿ ਤੁਸੀਂ ਉਸ ਸਮੇਂ ਤੋਂ ਲੱਗ ਕੇ ਜਿੱਥੇ ਤੁਹਾਡੀਆਂ ਕਰੋੜਾਂ ਦਵਾਵਾਂ ਨੇ ਮੇਰੇ ਦੁਆਰਾ ਘਰ ਦੇ ਵਿੱਚ ਵੜਦਾ ਕੀਤਾ ਉਵੇਂ ਜਿਵੇਂ ਮੈਨੂੰ ਉਮੀਦ ਹੈ ਵੀ ਜਿਹੜਾ ਮੇਰੇ ਪੁੱਤ ਦਾ ਦੂਰਾ ਸੁਪਨਾ ਵਿਧਾਨ ਸਭਾ ਦੀਆਂ ਕੌਣੀਆਂ ਚੜ੍ਹਨਾ ਸੀ ਉਹ ਉੱਥੋਂ ਵਾਪਸ ਆ ਗਿਆ ਤਾਂ ਸ਼ਰਤ ਕੀ ਆਤਮਾ ਉਧਰ ਖੁਸ਼ ਹੋਊਗੀ ਜਿੰਦੇ ਆਪਾਂ ਇਹ ਫਤਵਾ ਲੈ ਕੇ ਉਹਦੀ ਫੋਟੋ ਜੇਬ ਦੇ ਉੱਤੇ ਲਾ ਕੇ ਆਪਾਂ ਉਸ ਵਿਧਾਨ ਸਭਾ ਚ ਬੜਾਂਗੇ ਤਾਂ ਮੈਂ ਤੁਹਾਡੇ ਤੋਂ ਇਹ ਮਾਣ ਰੱਖਦਾ ਮੈਂ ਹੋ ਸਕਦਾ ਥੋੜਾ ਬੁੱਧਾ ਕਮਜ਼ੋਰ ਹੋਣਾ ਫਿਜ਼ੀਕਲੀ ਸਿਹਤ ਰਸਿਆਂ ਦੇ ਕਰਕੇ ਤੁਹਾਡੇ ਕੋਲੇ ਘੱਟ ਪਹੁੰਚ ਜਾ ਪਰ ਵੀਰੋ ਮੇਰਾ ਇੱਕ ਸੁਨੇਹਾ ਤੁਹਾਡੇ ਪੁੱਤ ਦਾ ਖੜਾ ਕੀਤਾ ਹੋਇਆ ਅੰਤਰ ਸਾਰੀ ਦੁਨੀਆ ਦੇ ਵਿੱਚ ਫੈਲਿਆ ਹੋਇਆ ਸਿਸਟਮ ਆਪਣੀ ਆਵਾਜ਼ ਦੇ ਜ਼ਰੀਏ ਤਾਂ ਮੇਰਾ ਸੁਨੇਹਾ ਤੁਹਾਡੇ ਤੱਕ ਜਰੂਰ ਪਹੁੰਚੂਗਾ ਫਿਜ਼ੀਕਲੀ ਮੈਂ ਤੁਹਾਡੇ ਕੋਲੇ ਹੋ ਸਕਦਾ ਕਦੇ ਲੇਟ ਵੀ ਹੋ ਜਾ ਜਾਂ ਨਾ ਪਹੁੰਚਿਆ ਜਾਵਾਂ ਪਰ ਮੈਂ ਤੁਹਾਡੇ ਤੋਂ ਸਾਰਿਆਂ ਤੋਂ ਇਹੀ ਆਸ ਮਾ ਕੇ ਰੱਖਦਾ ਅਗਲੀ ਜੰਗ ਬਹੁਤ ਵੱਡੀ ਹੈ ਮੇਰੀਆਂ ਬਾਹਾਂ ਤੁਸੀਂ ਹੋ ਮੇਰੇ ਕੋਲੇ ਜਿਹੜੀ ਮੈਨ ਪਾਵਰ ਬਹੁਤ ਘੱਟ ਹੈ ਕਿਉਂਕਿ ਅਸੀਂ ਡੋਨੇਪਰਾ ਹੋਂਦੇ 600 ਟੱਪੇ ਹੋਏ ਹਾਂ ਪਰantu ਆਪਾਂ ਜੰਗ ਲੜਨੀ ਚਾਹੀਦੀ ਹੈ ਤੁਹਾਡੇ ਸਹਾਰੇ ਨਾਲ ਲੜਨੀ ਹੈ ਆ ਨੌਜਵਾਨਾਂ ਦੇ ਸਾਥ ਨਾਲ ਲੜਨੀ ਹੈ ਔਰ ਮੈਂ ਤੁਹਾਡੇ ਤੋਂ ਤੁਹਾਡੇ ਇਸ ਇਕੱਠ ਤੋਂ ਇਹੀ ਭਰੋਸਾ ਲੈ ਕੇ ਜਾਉਂਗਾ ਵੀ ਤੁਸੀਂ ਚਕਾਨ